ਹਾਂਜੀ ਅੰਕਲ, ਕੀ ਨਾਮ ਹੈ ਤੁਹਾਡਾ ਜੀ?
ਪਾਲ ਸਿੰਘ ਹੈ ਜੀ।
ਹਾਂ, ਕੀ ਗੱਲ ਹੋਈ ਹੈ? ਕੀ ਲੱਗਦਾ ਜਿਹਦੀ ਡੈਥ ਹੋਈ ਹੈ ਜੀ?
ਕੁਛ ਵੀ ਨਹੀਂ ਜੀ, ਮੇਰਾ ਬੇਟਾ ਕੰਮ ਤੇ ਆਉਂਦਾ ਸੀ, ਸਿੱਧਾ ਕੰਮ ਤੇ ਜਾਂਦਾ ਸੀ ਜੀ। ਮੈਟ੍ਰਿਕ 'ਚ ਪੜ੍ਹਦਾ ਸੀ ਜੀ। ਮੇਰਾ ਬੱਚਾ ਬਹੁਤ ਨਾਈਸ ਸੀ ਜੀ। ਇਹਨੂੰ ਘਰੋਂ ਬੁਲਾ ਕੇ ਲੈ ਕੇ ਗਏ ਨੇ ਜੀ। ਲੰਡਰ ਮੁੰਡੇ ਨੇ ਜੀ, ਨਸ਼ਈ ਨੇ ਜੀ, ਨਜਾਇਜ਼ ਅਸਲਾ ਸੀ ਜੀ। ਤੁਹਾਨੂੰ ਪਤਾ ਹੀ ਹੈ, ਮੇਰਾ ਨਜਾਇਜ਼ ਅਸਲੇ ਨਾਲ ਹੀ ਮੇਰਾ ਬੇਟਾ ਮਾਰਿਆ ਗਿਆ ਜੀ। ਸਾਨੂੰ ਤਾਂ ਜੀ ਕੁਛ ਨਹੀਂ ਚਾਹੀਦਾ। ਮੀਡੀਆ ਰਾਹੀਂ ਅਸੀਂ ਬੇਨਤੀ ਕਰਦੇ ਹਾਂ, ਸਰਕਾਰ ਨੂੰ ਬੇਨਤੀ ਕਰਦੇ ਹਾਂ, ਅਸੀਂ ਗਰੀਬ ਬੰਦੇ ਹੀ, ਸਾਨੂੰ ਤਾਂ ਫੈਸਲਾ ਚਾਹੀਦਾ ਜੀ।
ਕਿੰਨੀ ਉਮਰ ਸੀ ਤੁਹਾਡੇ ਬੇਟੇ ਦੀ?
ਸਾਢੇ ਕੁ 17 ਸਾਲ ਉਮਰ ਸੀ ਜੀ ਮੇਰੇ ਬੇਟੇ ਦੀ। ਮੇਰੇ ਬੇਟੇ ਨੇ ਅੱਜ ਨਕੋਦਰ ਜਾਣਾ ਜੀ।
ਕੀ ਕਹਿ ਕੇ ਲੈ ਕੇ ਗਏ ਸੀ ਤੁਹਾਡੇ?
ਹਾਂਜੀ,
ਕੀ ਕਹਿ ਕੇ ਲੈ ਕੇ ਗਏ ਸੀ ਤੁਹਾਡੇ?
ਪਤਾ ਨਹੀਂ ਜੀ ਕੀ ਕਹਿ ਕੇ ਲੈ ਕੇ ਗਏ, ਕੀ ਕਹਿ ਕੇ ਲੈ ਕੇ ਗਏ, ਨਹੀਂ ਸਾਨੂੰ ਕੁਛ ਨਹੀਂ ਪਤਾ ਜੀ, ਕੁਛ ਨਹੀਂ ਪਤਾ ਜੀ ਸਾਨੂੰ,
ਕਿਹਨੇ ਮਾਰਿਆ ਹੈ ਮਾਮੇ? ਕਾਹਤੇ ਮਾਰਿਆ? ਕਿਹਨੇ ਮਾਰਿਆ, ਦੱਸ ਤਾਂ ਸਹੀ।
ਕੁਛ ਨਹੀਂ ਪਤਾ ਜੀ ਮੇਰਾ ਬੱਚਾ ਕਿਉਂ ਮਾਰਿਆ ਜੀ। ਸਾਨੂੰ ਫੈਸਲਾ ਚਾਹੀਦਾ ਜੀ, ਸਾਡੀ ਬੇਨਤੀ ਹੈ ਸਾਡੇ।
ਅੱਜ ਤਾਂ ਬਰਾਬਰ ਮਾਰਨਾ ਮੁੰਡਾ ਜਿਹਨੇ ਮਾਰਿਆ, ਮੇਰਾ ਭਾਈ ਮਾਰਿਆ ਜਿਹਨੇ।
ਜਿਨ੍ਹਾਂ ਨੇ ਮਾਰਿਆ
ਹਾਂ,
ਹਾਂਜੀ, ਉਹਨਾਂ ਨੂੰ ਥਾਣੇ ਦੇ ਵਿੱਚ ਅਰੈਸਟ ਕਰਿਆ ਜੀ।
ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ?
ਹਜੇ ਕਾਰਵਾਈ ਚੱਲ ਰਹੀ ਹੈ ਸਰ ਹਜੇ। ਬਾਕੀ ਸਾਡੇ ਨਾਲ ਇਸ ਕੌਂਸਲਰ ਸਾਹਿਬ ਵੀ ਖੜੇ ਨੇ ਸਾਡੇ ਨਾਲ, ਇਸ ਪੂਰਾ ਪੂਰਾ ਸਾਡੇ ਨਾਲ ਮਹੱਲਾ, ਪੂਰੀ ਕਲੋਨੀ ਖੜੀ ਹੈ ਜੀ ਸਾਡੇ ਨਾਲ, ਸਾਥ ਦੇ ਰਹੇ ਨੇ ਸਾਡਾ।
ਅੱਜ ਤਾਂ ਬਰਾਬਰ ਮਾਰਾਂਗੇ ਜਿਹਨੇ ਮਾਰਿਆ, ਮੇਰਾ ਭਾਈ ਨਿੱਕਾ ਜਿਹਾ।
ਅਸੀਂ ਇਨਸਾਫ ਚਾਹੀਦਾ ਜੀ ਸਾਨੂੰ ਬਸ, ਹੋਰ ਕੁਝ ਨਹੀਂ ਚਾਹੀਦਾ ਜੀ ਸਾਨੂੰ ਸਾਡੇ ਬੱਚੇ ਦਾ।
ਹੁਣ ਪੁਲਿਸ ਤੁਹਾਨੂੰ ਕੀ ਕਹਿ ਰਹੀ ਹੈ ਜੀ?
ਪੁਲਿਸ ਕਹਿ ਰਹੀ ਤੁਸੀਂ ਸਾਡੇ ਘੰਟਾ ਕੁ ਦਾ ਟਾਈਮ ਦਿਓ ਸਾਨੂੰ, ਤੁਹਾਨੂੰ ਪੂਰਾ ਇਨਸਾਫ ਮਿਲੂਗਾ। ਨਾ ਮਿਲਿਆ ਅਸੀਂ ਮੀਡੀਆ ਰਾਹੀਂ ਫਿਰ ਅਸੀਂ ਤਾਂ ਗੱਲ ਅੱਗੇ ਫੇਰ ਕਰਾਂਗੇ ਜੀ। ਹਜੇ ਫਿਲਹਾਲ ਸਾਨੂੰ ਦਿਲਾਸਾ ਦੇ ਰਹੇ ਨੇ ਜੀ ਵੀ ਤੁਹਾਨੂੰ ਪੂਰਾ ਇਨਸਾਫ ਹੋਊਗਾ।
ਉਹਦੇ ਕੋਲ ਅਸਲਾ ਕਿੱਥੋਂ ਆਇਆ? ਪਹਿਲੇ ਵੀ ਕੋਈ ਉਸ ਤੇ ਵਾਰਦਾਤ?
ਇਹ ਅਸਲਾ ਜੀ ਨਜਾਇਜ਼ ਅਸਲਾ ਜੀ ਉਹਨਾਂ ਕੋਲੇ ਆਮ ਹੀ ਨਾ, ਨਸ਼ੇੜੀ ਬੰਦੇ ਨੇ ਜੀ, ਨਜਾਇਜ਼ ਅਸਲਾ ਰੱਖਿਆ ਜੀ। ਮੇਰੇ ਬੱਚੇ ਦੀ ਬੱਖੀ ਪਾੜਤੀ ਜੀ। ਕੋਈ ਮਹੱਲੇ ਦੇ ਵਿੱਚ ਐਂ ਫਿਰਦੇ ਨੇ ਜੀ ਉਹ ਨਸ਼ੇ।
ਕੀ ਤੁਹਾਡੇ ਮੁੰਡੇ ਨੂੰ ਕੀ ਕਹਿ ਕੇ ਲੈ ਕੇ ਗਏ ਸੀਗੇ?
ਉਹਨੇ ਕਹਿ ਕੇ ਜੀ ਭੁਲਾ ਭੁਲਾ ਕੇ ਲਿਆ ਕੇ ਮੇਰੇ ਬੱਚੇ ਨੂੰ ਵੀ ਆ ਜਾ ਬਈ ਤੈਨੂੰ ਘੁਮਾ ਫਿਰਾ ਕੇ ਲੈ ਕੇ।
ਤੁਹਾਡਾ ਬੇਟਾ ਅਕਸਰ ਪਹਿਲਾਂ ਵੀ ਉਹਦੇ ਨਾਲ ਜਾਇਆ ਕਰਦਾ ਸੀ?
ਨਹੀਂ ਜੀ, ਪਹਿਲਾਂ ਮਤਲਬ ਕਿ ਉਹਦੇ ਨਾਲ ਉੱਥੇ ਮਹੱਲੇਦਾਰੀ ਸੀ ਜੀ, ਇੱਕ ਦੂਜੇ ਨੂੰ ਮਿਲਦੇ ਸੀ ਜੀ। ਪਤਾ ਨਹੀਂ ਕਿਹੜੀ ਦੁਸ਼ਮਣੀ ਕੱਢੀ ਹੈ ਜੀ, ਸਾਨੂੰ ਨਹੀਂ ਪਤਾ ਸਰ ਇਸ ਚੀਜ਼ ਦਾ।
ਕੋਈ ਤੁਹਾਡੇ ਬੇਟੇ ਨੇ ਕਦੇ ਗੱਲ ਕੀਤੀ ਉਹਦੀ ਸ਼ੇਰ ਨਾਲ ਕੋਈ ਗੱਲਬਾਤ ਹੋਵੇ ਜੀ?
ਨਾ ਜੀ, ਕਦੇ ਨਾ। ਸਾਡੇ ਬੇਟੇ ਨੇ, ਮੇਰਾ ਬੱਚਾ ਸਿੱਧਾ ਕੰਮ ਤੋਂ ਆਉਂਦਾ ਸੀ ਜੀ, ਸਿੱਧਾ ਜਾਂਦਾ ਸੀ, ਬਹੁਤ ਨਾਈਸ ਸੀ। ਪੂਰੇ ਮਹੱਲੇ ਤੋਂ ਇਨਕੁਆਰੀ ਕੀਤੀ ਜਾਵੇ ਕੋਈ ਐਸੇ ਬੋਲਦਾ।
ਉਹ ਤਾਂ ਇੰਨਾ ਸ਼ਰੀਫ ਜਿਹੜਾ ਕਿਸੇ ਗੱਲ ਫਾਲਤੂ ਗੱਲ ਵੀ ਨਹੀਂ ਕਰਦਾ।
ਤੁਸੀਂ ਕਿਵੇਂ ਵੇਖਦੇ ਹੋ, ਕੀ ਮਾਮਲਾ ਪੂਰਾ, ਕਿਹੜੇ ਇਲਾਕੇ ਦੀ ਘਟਨਾ ਹੈਗੀ ਹੈ?
ਇਹ ਜੀ ਸਾਡੇ ਨਾ ਜਿਹੜਾ ਸਾਡੇ ਵਾਰਡ ਦੇ ਵਿੱਚ ਏਰੀਆ ਪੈਂਦਾ ਹੈ ਨਿਊ ਮਹਿੰਦਰਾ ਕਲੋਨੀ, ਸੰਜੇ ਕਲੋਨੀ, ਇਹ ਉੱਥੇ ਦਾ ਘਟਨਾਕ੍ਰਮ ਹੈਗਾ ਇਹ। ਤੇ ਗੱਲ ਇਹ ਹੈ ਭਾਜੀ, ਦੇਖੋ ਜੋ ਵੀ ਹੈ, ਇਸ ਬੰਦੇ ਦੇ ਭਰਾ, ਜਿਹੜਾ ਭਰਾ ਤਾਂ ਦੁਬਾਰਾ ਦੇਖੋ ਆਉਣਾ ਨਹੀਂ, ਮਗਰ ਇਹਨਾਂ ਨੂੰ ਇਨਸਾਫ ਪੂਰਾ ਮਿਲਣਾ ਚਾਹੀਦਾ ਹੈ। ਤੇ ਹੈ ਆਪਸ ਦੇ ਵਿੱਚ ਯਾਰ ਦੋਸਤ ਹੀ ਸੀਗੇ ਤੇ ਪੁਲਿਸ ਨੂੰ ਪੂਰੀ ਤਰ੍ਹਾਂ ਮਤਲਬ ਕਿ ਜਾਂਚ ਕਰਕੇ, ਇਹਦੀ ਪੜਤਾਲ ਕਰਕੇ ਜੋ ਵੀ ਹੈਗਾ ਐਕਸ਼ਨ ਉਹ ਲੈਣਾ ਚਾਹੀਦਾ ਹੈ। ਤੇ ਪਹਿਲਾਂ ਵੀ ਸਾਡੀ ਕੋਈ ਗੱਲ ਹੋ ਚੁੱਕੀ ਆ, ਉਧਰਲੇ ਪਾਸੇ ਨਾ ਕੁਝ ਲੋਕਾਂ ਦੇ ਕੋਲ, ਕਾਫੀ ਲੋਕਾਂ ਦੇ ਕੋਲ ਨਜਾਇਜ਼ ਅਸਲਾ ਹੈਗਾ। ਅਸੀਂ ਪਹਿਲਾਂ ਵੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰ ਚੁੱਕੇ ਹਾਂ ਕਿ ਇਸ ਤੇ ਇੱਕ ਸਟ੍ਰਿਕਟ ਐਕਸ਼ਨ ਲੈਣਾ ਚਾਹੀਦਾ ਹੈ, ਜਿਹਦੇ ਜਿਹਦੇ ਕੋਲ ਵੀ ਹੈਗਾ, ਠੀਕ ਹੈ ਨਾ। ਅੱਜ ਇਹਦੇ ਭਰਾ ਦੀ ਡੈਥ ਹੋਊਗੀ, ਕੱਲ੍ਹ ਕਿਸੇ ਹੋਰ ਨੂੰ ਮਾਰ ਦੇਣਗੇ।
ਤੇ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਕਾਰਵਾਈ ਹੋਣੀ ਚਾਹੀਦੀ ਹੈ। ਕਿਸੇ ਵੀ ਬੰਦੇ ਨੂੰ ਕਿਸੇ ਵੀ ਤਰ੍ਹਾਂ ਬਖਸ਼ਿਆ ਨਹੀਂ ਜਾਣਾ ਚਾਹੀਦਾ। ਇਹ ਅਸੀਂ ਤਾਂ ਇਹੀ ਰਿਕੁਐਸਟ ਕਰਾਂਗੇ।
ਸੰਦੀਪ ਜੀ, ਅਸਲਾ ਲੈ ਕੇ ਕਿੱਥੋਂ ਆਉਂਦੇ ਨੇ? ਤੁਸੀਂ ਕਹਿ ਰਹੇ ਹੋ ਇਹਨਾਂ ਕੋਲ ਅਸਲਾ ਲੈ ਕੇ, ਕਿਉਂਕਿ ਇਹੋ ਜਿਹੇ ਕਲੋਨੀ ਵਾਲੇ ਕੋਲ ਅਸਲੇ ਹੋ ਸਕਦੇ?
ਨਹੀਂ ਭਾਜੀ, ਮੈਂ ਕਹਿੰਦਾ ਜੀ ਜਦੋਂ ਦੀ ਇਹਨਾਂ ਦੀ ਸਰਕਾਰ ਬਣੀ ਹੈ ਆਮ ਆਦਮੀ ਪਾਰਟੀ ਦੀ, ਤੁਸੀਂ ਦੇਖ ਰਹੇ ਹੋ ਕਦੀ ਕਿੱਧਰ ਗੋਲੀਆਂ ਚੱਲ ਰਹੀਆਂ, ਕਦੀ ਕਿੱਧਰੋਂ, ਪਤਾ ਨਹੀਂ ਆਪ ਲਿਆ ਕੇ ਦਿੰਨੇ ਆ, ਪਤਾ ਨਹੀਂ ਕਿੱਥੋਂ ਲਿਆਉਂਦੇ ਆ, ਪਤਾ ਨਹੀਂ ਕਰਦੇ ਕੀ ਆ, ਪਤਾ ਨਹੀਂ ਕਿੱਥੋਂ ਲੈ ਕੇ ਆ ਰਹੇ ਇਹਨਾਂ ਅਸਲਾ ਇਹ।
ਕੰਮ ਕੀ ਕਰਦੇ ਆ ਉਹਨਾਂ ਕੋਲ ਜਿਹੜੇ ਅਸਲੇ?
ਕੁਛ ਨਹੀਂ, ਵਿਹਲੇ। ਕੋਈ ਵੀ ਇੱਕ ਵੀ ਬੰਦਾ ਕੋਈ ਕੰਮ ਨਹੀਂ ਕਰਦਾ, ਸਾਰਾ ਦਿਨ ਵਿਹਲੇ ਰਹਿੰਦੇ ਆ। ਜਿੱਥੇ ਤੱਕ ਸੁਣਨ ਚ ਆਇਆ ਕਈ ਬੰਦੇ ਚਿੱਟੇ ਦਾ ਕੰਮ ਕਰਦੇ ਆ।
ਅੱਛਾ ਜੀ। ਹਾਂਜੀ ਗੁਰਪਿੰਦਰ ਜੀ, ਕੀ ਮਾਮਲਾ ਜਿਹੜਾ ਆਇਆ ਤੁਹਾਡੇ ਕੋਲ ਟਰਾਂਸਪੋਰਟ ਦਾ, ਕੀ ਮਾਮਲਾ ਪੂਰਾ ਜੀ?
ਸਾਨੂੰ ਦੇਰ ਰਾਤ ਰਜਿੰਦਰਾ ਹਸਪਤਾਲ ਪਟਿਆਲਾ ਤੋਂ ਇਤਲਾਹ ਮਿਲੀ ਸੀ, ਇੱਕ ਵੀਰੂ ਪੁੱਤਰ ਪਾਲੀ ਵਾਸੀ ਨਿਊ ਮੰਦਰਾ ਕਲੋਨੀ ਪਟਿਆਲਾ, ਉਮਰ ਕਰੀਬ 19 ਸਾਲ, ਇਹ ਬਰੋਡਟ ਪਹੁੰਚਾ ਗੋਲੀ ਲੱਗਣ ਕਰਕੇ।
ਕਿਵੇਂ ਗੋਲੀ ਲੱਗੀ, ਪਤਾ ਲੱਗਿਆ ਕਿਵੇਂ?
ਅਸੀਂ ਅਜੇ ਬਿਆਨ ਦੇ ਪਰਿਵਾਰ ਦੇ ਬਿਆਨ ਲੈਣੇ, ਪਰਿਵਾਰ ਦੇ ਬਿਆਨ ਲੈ ਕੇ ਜੋ ਵੀ ਬਿਆਨ ਚ ਲਿਖਾਣਗੇ ਉਸ ਹਿਸਾਬ ਨਾਲ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ, ਮੁਕੱਦਮਾ ਦਰਜ ਕਰਾਂਗੇ।
ਜਦੋਂ ਰਜਿੰਦਰਾ ਪਹੁੰਚਿਆ ਕਿ ਡੈਡ ਸੀਗੇ?
ਹਾਂਜੀ ਦਾ ਬਰੋਡਡ ਮੈਸੇਜ ਆਇਆ ਸਾਨੂੰ।